ਇੱਕ ਇਹ ਸੂਫੀ ਹੋਇਆ ਸੀ ਹਜ਼ਰਤ ਇਬਰਾਹਿਮ ਬਲਖੀ। ਉਹ ਬੰਦਾ ਰੱਬ ਨੂੰ ਇਸ਼ਕ ਕਰਨ ਵਾਲਾ ਸੀ, ਪਰ ਰਾਜ ਭਾਗ ਸੀ। ਇੱਕ ਦਿਨ ਕੀ ਹੋਇਆ ਵੀ ਉਹਦੇ ਮਕਾਨ ਦੀ ਛੱਤ ਉੱਤੇ ਕੋਈ ਬੰਦਾ ਤੁਰਿਆ ਜਾ ਰਿਹਾ ਸੀ। ਰਾਤ ਨੂੰ ਨਾ ਕੋਈ ਬੰਦਾ ਜਾ ਰਿਹਾ ਛੱਤ ਉੱਤੇ। ਉਹਨੇ ਆਵਾਜ਼ ਸੁਣੀ ਤੇ ਸਮਰਾਟ ਸੀ ਇਹ ਬਲਖ ਦਾ, ਬਾਹਰ ਨਿਕਲ ਕੇ ਆ ਗਿਆ। ਇਹਨੇ ਹਨੇਰੇ 'ਚ ਆਵਾਜ਼ ਦਿੱਤੀ, ਕੌਣ ਮੇਰੇ ਮਕਾਨ ਦੀ ਛੱਤ ਤੇ ਕੌਣ? ਮੈਂ ਕਹਾਣੀ ਤਾਂ ਸੁਣਾਣਾ ਗੱਲ ਸਮਝਣ ਲਈ, ਇਹ ਮਤਲਬ ਚੇਤੇ ਰੱਖਿਓ, ਕੰਨ ਰਸ ਲਈ ਨਹੀਂ ਜਾਂ ਚੁਟਕਲੇ ਨਹੀਂ। ਕੌਣ ਤੂੰ? ਹਨੇਰੇ 'ਚੋਂ ਆਵਾਜ਼ ਜਦੋਂ ਦਿੱਤੀ, ਕੌਣ ਤੂੰ? ਉੱਤੋਂ ਆਵਾਜ਼ ਆਈ ਕਿ ਮੇਰਾ ਊਠ ਗਵਾਚ ਗਿਆ ਹੈ, ਸਾਰੇ ਪਿੰਡ ਦੀਆਂ ਗਲੀਆਂ ਵੇਖੀਆਂ ਨੇ, ਲੱਭਿਆ ਕੋਈ ਨਹੀਂ, ਮੈਂ ਤੇਰੇ ਮਹਿਲ ਦੀ ਛੱਤ ਤੋਂ ਲੱਭਣ ਆਇਆ ਵਾਂ। ਰਾਤ ਨੂੰ ਲੱਭਣ ਆਇਆ, ਕਿਤੇ ਕੋਠੇ ਤੇ ਨਹੀਂ ਚੜ੍ਹ ਗਿਆ। ਹਨੇਰੇ 'ਚ ਖਲੋਤਾ ਹਜ਼ਰਤ ਇਬਰਾਹਿਮ ਬਲਖੀ ਕਹਿੰਦਾ ਹੈ, ਉਹਦਾ ਪੂਰਾ ਨਾਂ ਸੀ ਹਜ਼ਰਤ ਇਬਰਾਹਿਮ ਅਦਮ ਬਲਖੀ। ਉਹ ਖਲੋਤਾ ਹੋਇਆ ਕਹਿ ਰਿਹਾ ਹੈ ਕਿ ਮੂਰਖਾ, ਕਦੀ ਕੋਠਿਆਂ ਦੀ ਛੱਤ ਉੱਤੇ, ਮਹੱਲਾਂ ਦੀ ਛੱਤ ਉੱਤੇ ਵੀ ਊਠ ਚੜ੍ਹੇ ਨੇ? ਉਹ ਕਹਿੰਦਾ ਨਹੀਂ ਚੜ੍ਹਦੇ, ਚਿਹਰਾ ਨਹੀਂ ਦਿਸ ਰਿਹਾ। ਕਹਿੰਦਾ ਨਹੀਂ ਚੜ੍ਹਦੇ। ਉਹ ਥੱਲੇ ਆਵਾਜ਼ ਦਿੰਦਾ, ਮੂਰਖਾ ਕਦੀ ਛੱਤਾਂ ਉੱਤੇ ਊਠ ਚੜ੍ਹੇ ਆ? ਕਹਿੰਦਾ ਬਿਲਕੁਲ ਨਹੀਂ ਚੜ੍ਹ ਸਕਦੇ। ਕਹਿੰਦਾ ਨਹੀਂ। ਹਨੇਰੇ ਚੋਂ ਆਵਾਜ਼ ਆਈ, ਜੇ ਕੋਠਿਆਂ ਦੀ ਛੱਤ ਉੱਤੇ ਊਠ ਨਹੀਂ ਚੜ੍ਹਦੇ, ਤੂੰ ਵੀ ਇੰਦਰੀਆਂ ਦੇ ਰਸ ਵਿੱਚ ਪੈ ਕੇ ਸਵਾਦ ਰੱਬ ਦਾ ਲੱਭਣਾ ਚਾਹੁੰਦਾ, ਜਿਵੇਂ ਮਕਾਨ ਦੀ ਛੱਤ ਤੇ ਊਠ ਨਹੀਂ ਚੜ੍ਹਦਾ, ਇੰਦਰੀਆਂ ਦੀ ਰਸ ਵਿੱਚ ਪੈ ਕੇ ਕਦੀ ਰੱਬ ਦੇ ਨਾਮ ਦਾ ਰਸ ਨਹੀਂ ਲੱਭਦਾ। ਕਹਿੰਦਾ ਊਠ ਤਾਂ ਕੋਈ ਨਹੀਂ ਗਵਾਚਾ, ਤੈਨੂੰ ਹੀ ਸਮਝਾਉਣ ਆਇਆ, ਤੇਰੇ ਲਈ ਦੱਸਣਾ ਚਾਹਨਾ, ਜੇ ਛੱਤ ਤੇ ਊਠ ਨਹੀਂ ਚੜ੍ਹਦਾ ਤੇ ਸੱਚੀ ਮੁੱਚੀ ਮਹਾਰਾਜ ਨੇ ਕਿਹਾ, ਰਸ ਸੋਨਾ ਰਸ ਰੂਪਾ ਕਾਮਣ ਰਸ ਪਰਮਲ ਕੀ ਵਾਸ, ਰਸ ਘੋੜੇ ਰਸ ਸੇਜਾ ਮੰਦਰ ਰਸ ਮੀਠਾ ਰਸ ਮਾਸ, ਏਤੇ ਰਸ ਸਰੀਰ ਕੇ ਕਹਿ ਘਟ ਨਾਮ ਨਿਵਾਸ। ਇੰਨੀ ਸੱਟ ਵੱਜੀ ਜੀ ਉਸ ਬੰਦੇ ਨੂੰ। ਉਹਨੇ ਅਗਲਾ ਕੰਮ ਕੀਤਾ। ਕੁਝ ਦਿਨਾਂ ਬਾਅਦ ਉਹ ਦਰਵੇਸ਼ ਦਾ ਰੂਪ ਧਾਰਨ ਕਰਕੇ ਇਬਰਾਹਿਮ ਦੇ ਸਿੰਘਾਸਨ ਤੱਕ ਚਲਾ ਗਿਆ ਜੀ। ਸੰਤਰੀਆਂ ਨੂੰ ਪਿੱਛੇ ਹਟਾਉਂਦਾ ਹੋਇਆ ਫਕੀਰ ਉਹਨੂੰ ਬੈਠੇ ਨੂੰ ਵੇਖ ਕੇ ਕਹਿੰਦਾ, ਮੈਂ ਸਰਾਂ ਰਹਿਣਾ ਇੱਥੇ ਰਾਤ, ਮੈਂ ਰਾਤ ਰਹਿਣਾ, ਥਾਂ ਖਾਲੀ ਕਰ ਦੇ ਆਪਣੀ। ਉਹ ਬੰਦਾ ਚਲੋ ਧਰਮੀ ਸੀ, ਉਹਨੇ ਕਿਹਾ ਵੀ ਬਾਬਾ ਇਹ ਸਰਾਂ ਨਹੀਂ, ਇਹ ਮੇਰਾ ਮਹਿਲ ਹੈ। ਅੱਗੋਂ ਦਰਵੇਸ਼ ਸਵਾਲ ਕਰਦਾ, ਮਹਿਲ ਵੀ ਤੇ ਸਰਾਂ 'ਚ ਕੀ ਫਰਕ ਹੈ? ਇੱਟਾਂ ਤੇ ਇੱਕੋ ਜਿਹੀਆਂ ਲੱਗੀਆਂ ਨੇ, ਤੂੰ ਥੋੜੇ ਚੰਗੇ ਲਾ ਦਿੱਤੇ ਹੋਣੇ ਨੇ ਪੱਥਰ, ਮੈਨੂੰ ਇਹ ਦੱਸ ਮਹਿਲ ਤੇ ਸਰਾਂ 'ਚ ਕੀ ਫਰਕ ਹੈ? ਉਹ ਹੱਸ ਕੇ ਕਹਿੰਦਾ, ਮਹਿਲ ਆਪਣਾ ਟਿਕਾਣਾ ਹੁੰਦਾ ਹੈ ਤੇ ਸਰਾਂ ਹੁੰਦੀ ਹੈ, ਟਿਕਾਣਾ ਉਹੀ ਹੁੰਦਾ, ਬੰਦੇ ਬਦਲੀ ਜਾਂਦੇ ਆ, ਕਮਰੇ ਤਾਂ ਉਹੀ ਨੇ ਨਾ, ਅੱਜ ਆਇਆ ਹੋਰ ਕੱਲ ਨੂੰ ਹੋਰ। ਕਹਿੰਦਾ ਹੱਸ ਕੇ ਕਹਿੰਦਾ ਫਿਰ ਤੇ ਪੱਕੀ ਗੱਲ ਇਹ ਸਰਾਂ ਹੈ।
ਕਹਿੰਦਾ, ਤੇਰੇ ਮੁਤਾਬਕ ਮਹਿਲ ਉਹ ਵੇ ਜਿੱਥੇ ਬੰਦਾ ਟਿਕ ਜਾਏ, ਜਿਹਨੂੰ ਆਪਾਂ ਟਿਕਾਣਾ ਕਹਿੰਦੇ ਆ ਨਾ। ਉਂਝ ਗੁਰੂ ਸਾਹਿਬ ਨੇ ਕਿਹਾ, ਭਾਵੇਂ ਕਿਸੇ ਦਾ ਘਰ ਹੈ, ਭਾਵੇਂ ਕਿਸੇ ਦੀ ਜ਼ਮੀਨ ਹੈ, ਭਾਵੇਂ ਕਿਸੇ ਦਾ ਇੱਕ ਕਮਰਾ ਹੈ ਨਾ, ਇੱਥੇ ਕੋਈ ਟਿਕਾਣਾ ਕੋਈ ਨਹੀਂ, ਸਭ ਨੂੰ ਟਿਕਾਣਾ ਛੱਡਣਾ ਪੈਣਾ ਹੈ। ਕਹਿੰਦਾ, ਤੁਹਾਡੇ ਮੁਤਾਬਕ ਮਹਿਲ ਦਾ ਅਰਥ ਹੈ ਜਿੱਥੇ ਟਿਕ ਜਾਈਏ, ਤੇ ਸਰਾਂ ਦਾ ਮਤਲਬ ਹੈ ਕਿ ਢਾਂਚਾ ਉਹੀ ਰਹੇ, ਲੋਕ ਬਦਲਦੇ ਰਹਿਣ। ਤੇ ਮੈਂ ਤੈਨੂੰ ਸੱਚੀ ਕਹਿ ਰਿਹਾ, ਤੂੰ ਥੱਲੇ ਉਤਰ, ਮੈਂ ਰਹਿਣਾ ਸਰਾਂ 'ਚ। ਉਹ ਬਜ਼ੁਰਗ ਸੀ ਦਰਵੇਸ਼, ਬਹੁਤ ਕਹਿ ਲੋ ਬਿਰਧ। ਇਬਰਾਹਿਮ ਕਹਿੰਦਾ ਕਿ ਮੈਂ ਤੈਨੂੰ ਕੁਛ ਨਹੀਂ ਕਹਿੰਦਾ, ਪਰ ਬਾਬਾ ਇਹ ਮਹਿਲ ਹੈ, ਫਿਰ ਤੈਨੂੰ ਦੱਸਾਂ। ਕਹਿੰਦਾ, ਤੇਰੇ ਮੁਤਾਬਕ ਜੇ ਥਾਂ ਬਦਲ ਜਾਏ, ਲੋਕ ਬਦਲ ਜਾਣ ਤੇ ਸਰਾਂ ਹੁੰਦੀ? ਕਹਿੰਦਾ, ਹਾਂ। ਕਹਿੰਦਾ, ਮੈਂ ਅੱਜ ਤੋਂ 30 ਸਾਲ ਪਹਿਲਾਂ ਆਇਆ ਸੀ, ਇੱਥੇ ਇੱਕ ਬੁੱਢਾ ਬੈਠਾ ਸੀ ਜਿੱਥੇ ਤੂੰ ਬੈਠਾ। ਉਹ ਕਹਿੰਦਾ, ਮੇਰਾ ਬਾਪ ਸੀ। ਕਹਿੰਦਾ, ਮੈਂ 100 ਦੇ ਨੇੜੇ ਢੁਕਿਆ। ਇਸ ਤੋਂ 60 ਸਾਲ ਪਹਿਲਾਂ ਆਇਆ ਸੀ, ਇੱਥੇ ਇੱਕ ਹੋਰ ਬੁੱਢਾ ਬੈਠਾ ਸੀ, ਉਹ ਕਹਿੰਦਾ ਮੇਰਾ ਦਾਦਾ ਸੀ। ਕਹਿੰਦਾ, ਫਿਰ ਮੈਨੂੰ ਤੂੰ ਦੱਸ, ਇਹ ਮਹਿਲ ਹੈ ਕਿ ਸਰਾਂ ਹੈ? ਸਰਾਂ ਵਿੱਚ ਸਿਰਫ ਇੱਕ ਰਾਤ 'ਚ 30 ਘੰਟੇ 'ਚ ਬੰਦੇ ਬਦਲਦੇ ਆ, ਇੱਥੇ 30 ਸਾਲਾਂ 'ਚ ਬਦਲਦੇ ਆ, ਪਰ ਚੇਤੇ ਰੱਖੀ, ਢਾਂਚਾ ਰਹਿ ਜਾਂਦਾ ਹੈ, ਮਕਾਨ ਰਹਿ ਜਾਂਦਾ ਹੈ, ਚਿਹਰੇ ਬਦਲ ਜਾਂਦੇ ਨੇ। ਕਦੀ ਦਾਦਾ ਬੈਠਾ ਤੇ ਕਦੀ ਪੋਤਾ ਬੈਠਾ, ਜੇ ਪੋਤਾ ਬੈਠਾ ਉਹਦੇ ਪੋਤੇ ਨੇ ਕੱਲ੍ਹ ਨੂੰ ਬਹਿ ਜਾਣਾ। ਇਹ ਅਸਲੀਅਤ ਵਿੱਚ ਸਰਾਂ ਹੈ, ਇਹ ਬਸਤੀ ਨਹੀਂ, ਇਹ ਉਜਾੜ ਹੈ। ਮੈਂ ਕਈ ਵਾਰੀ ਕਹਿਣਾ ਸੀ, ਸ਼ਮਸ਼ਾਨ ਘਾਟ ਨੂੰ ਸਾਡੇ ਕਹਿੰਦੇ ਨੇ ਉਜਾੜ ਹੈ ਜੀ, ਤੇ ਜਿੱਥੇ ਲੋਕਾਂ ਦੇ ਘਰ ਬਣੇ ਨੇ, ਇਹ ਬੜੀ ਸੋਹਣੀ ਟਾਊਨ ਹੈ, ਬਸਤੀ ਹੈ। ਨਹੀਂ ਪਿਆਰਿਓ, ਬਸਤੀ ਤਾਂ ਉਹ ਜਿੱਥੇ ਇੱਕ ਵਾਰੀ ਦਫਨਾ ਦਿੱਤਾ, ਦੁਬਾਰਾ ਉੱਠੀ ਕੋਈ ਨਹੀਂ। ਜਿਹਨੂੰ ਘਰ ਕਹਿੰਦੇ ਪਏ, ਉਦੋਂ ਵੱਡੀ ਉਜਾੜ ਕਿਹੜੀ ਹੈ? ਕੋਈ ਘਰ ਦੱਸੋ ਜਿਹ 'ਚ ਕੋਈ ਉਜੜ ਕੇ ਨਹੀਂ ਗਿਆ। ਮੈਂ ਫਿਰ ਵਿਸ਼ੇ ਤੇ ਆਉਣ ਲੱਗਾ, ਤੁਧ ਸਭ ਕੁਝ ਮੈਨੂੰ ਸੌਂਪਿਆ। ਮੈਂ ਅਰਜ਼ ਕਰਾਂਗਾ, ਸਿਰਫ ਮੇਰੀ ਇੱਛਾ ਸੀ ਇੱਥੇ। ਉਹ ਬੰਦੇ ਨੂੰ ਸੱਟ ਵੱਜੀ ਜੋ ਬੰਦਗੀ ਕਰਨ ਲੱਗ ਪਿਆ। ਇੰਨੀ ਇਬਾਦਤ ਇਬਰਾਹਿਮ ਨੇ ਕੀਤੀ, ਇੰਨੀ ਇਬਾਦਤ ਕੀਤੀ, ਪੁੱਤਰਾਂ ਨੇ ਰਾਜ ਭਾਗ ਸਾਂਭ ਲਿਆ। ਕਈ ਸਾਲਾਂ ਬਾਅਦ ਉਹ ਵਾਪਸ ਆਇਆ। ਉਹਨੇ ਪਛਾਣ ਲਿਆ ਪਰਿਵਾਰ ਨੇ ਵੀ ਇਬਰਾਹਿਮ ਆ ਗਿਆ। ਉਹਦੀਆਂ ਬਿਰਧ ਬੇਗਮਾਂ ਆ ਗਈਆਂ, ਬੱਚੇ ਆ ਗਏ, ਪੋਤੇ ਆ ਗਏ। ਉਹਨਾਂ ਕਿਹਾ, ਬਾਬਾ ਘਰ ਚੱਲ, ਦੇਖ ਤੇਰੇ ਨਾਲੋਂ ਅੱਗੇ ਨਾਲੋਂ ਰਾਜ ਭਾਗ ਵਧਾ ਦਿੱਤਾ ਹੈ, ਕੋਈ ਕਮੀ ਨਹੀਂ, ਤੁਸੀਂ ਵਾਪਸ ਚੱਲੋ। ਉਹ ਕਹਿੰਦਾ, ਨਹੀਂ, ਜਿਸ ਰਾਜ 'ਚ ਮੈਂ ਚਲਾ ਗਿਆ, ਰਾਜ ਦੀ ਕੀਮਤ ਹੀ ਕੋਈ ਨਹੀਂ। ਉਹ ਕਹਿੰਦੇ, ਅੱਜ ਸਾਡੇ ਕੋਲ ਇੰਨੇ ਕੁ ਬੰਦੇ ਨੇ, ਤੁਹਾਡੇ ਨਾਲੋਂ ਇਲਾਕਾ ਵੀ ਵਧਾ ਦਿੱਤਾ ਹੈ, ਫੌਜਾਂ ਆਦਮੀ ਸਾਰੇ ਵੱਧ ਗਏ, ਜੋ ਕਹੋਗੇ ਹੋਏਗਾ। ਉਹ ਜੀਵਨੀ ਲਿਖਣ ਵਾਲਾ ਕਹਿੰਦਾ, ਇਬਰਾਹਿਮ ਦੇ ਕੋਲ ਸੂਈ ਸੀ ਜੀ ਸੋਨੇ ਦੀ, ਉਹਨੇ ਪਾਣੀ ਸੱਟੀ, ਕਹਿਣ ਲੱਗਾ, ਤੁਹਾਡੇ ਰਾਜ 'ਚ ਦਰਿਆ ਚੱਲਦਾ ਹੈ ਨਾ, ਮੈਂ ਤਾਂ ਘਰ ਜਾਵਾਂਗਾ, ਮੈਨੂੰ ਸੂਈ ਲੱਭ ਕੇ ਦਿਓ।
ਪਾਣੀ ਦੀ ਤਹਿ ਸੂਈ ਚਲੀ ਗਈ। ਉਹਨਾਂ ਕਿਹਾ ਜੀ ਚਲੋ ਟੋਬੇ ਲੈ ਆਂਦੇ, ਟੋਬੇ ਸਮਝਦੇ ਨਾ, ਟੁੱਬੀਆਂ ਮਾਰਨ ਵਾਲੇ ਆ ਗਏ। ਉਹ ਸਾਰਾ ਦਿਨ ਲੱਗੇ ਰਹੇ, ਦੂਜੇ ਦਿਨ 10 ਦਿਨ, ਉਹ ਕਹਿੰਦਾ ਜਿੱਦਣ ਲੱਭ ਦਿਓਗੇ ਫਿਰ ਜਾਵਾਂਗਾ। ਅਖੀਰ ਤੇ ਉਹਨਾਂ ਕਲਪ ਕੇ ਕਿਹਾ, ਕਿਉਂ ਬੱਚਿਆਂ ਲਈ ਗੱਲ ਕਰਦੇ ਹੋ, ਸੂਈਆਂ ਦੀ ਕੋਈ ਘਾਟ ਹੈ? ਕਹਿੰਦਾ ਤੁਹਾਡੇ ਰਾਜ ਹੈ ਨਾ ਇਹ। ਕਹਿੰਦਾ ਹੁਣ ਮੇਰਾ ਰਾਜ ਦੇਖੋ। ਉਹਨੇ ਦਰਿਆ ਵੱਲ ਪਾਣੀ ਵੱਲ ਨਜ਼ਰ ਭਰ ਕੇ ਦੇਖਿਆ, ਇੱਕ ਮੱਛੀ ਆਈ, ਮੂੰਹ 'ਚ ਸੂਈ ਸੀ, ਉਹਨੇ ਪੈਰਾਂ 'ਚ ਸੱਟੀ। ਕਹਿੰਦਾ ਤੁਹਾਡਾ ਰਾਜ ਤਨਖਾਹ ਵਾਲੇ ਬੰਦਿਆਂ ਤੇ ਚੱਲਦਾ, ਮੇਰਾ ਰਾਜ 84 ਲੱਖ ਜੂਨ ਤੇ ਚੱਲਦਾ ਹੈ। ਰਾਜ ਰਾਜ 'ਚ ਫਰਕ ਹੈਗਾ, ਇਹ ਆਪਾਂ ਮਨ 'ਚ ਸੋਚਾਂਗੇ ਹੋ ਜਾ। ਗੁਰੂ ਗ੍ਰੰਥ ਸਾਹਿਬ 'ਚ ਇੱਕ ਸ਼ਬਦ ਹੁੰਦਾ, ਕੱਲ੍ਹ ਮੈਂ ਕਿਹਾ ਸੀ, ਇਹ ਸ਼ਬਦ ਧਿਆਨ ਨਾਲ ਪੜ੍ਹਿਓ ਜਿਹੜੇ ਪਾਠ ਕਰਦੇ ਹੋ, ਜੋ ਗੁਰਦੇਵ ਤਾਂ ਮਿਲੈ ਮੁਰਾਰ। ਉਹਦੇ ਵਿੱਚ ਇੱਕ ਸ਼ਬਦ ਆਉਂਦਾ, ਜੋ ਗੁਰਦੇਵ ਤਾਂ ਛੱਪਰ ਛਾਈ, ਜੋ ਗੁਰਦੇਵ ਤਾਂ ਸੇਜ ਨਿਕਸਾਈ। ਅਕਸਰ ਅਸੀਂ ਇਗਨੋਰ ਕਰ ਜਾਂਦੇ ਹਾਂ ਸਾਖੀਆਂ, ਸਾਡੀ ਬਦਕਿਸਮਤੀ ਹੈ। ਅਸੀਂ ਸ਼ਬਦ ਗੁਰੂ ਗ੍ਰੰਥ ਸਾਹਿਬ ਦਾ ਪੜ੍ਹਦੇ ਹਾਂ, ਅਰਥ ਕਰਨ ਲੱਗਿਆਂ ਕਿਸੇ ਹੋਰ ਵਿਦਵਾਨ ਦੀ ਉੱਤੇ ਮੱਤ ਲੈ ਕੇ ਅਰਥ ਕਰਨੇ ਹਾਂ। ਆਪ ਨੂੰ ਪਤਾ ਹੈ ਜੋ ਗੁਰਦੇਵ ਤਾਂ ਸੇਜ ਨਿਕਸਾਈ ਦੇ ਅਰਥ ਕੀ ਨੇ? ਇਹ ਭਗਤ ਨਾਮਦੇਵ ਜੀ ਦਾ ਸ਼ਬਦ ਹੈ, ਮੈਂ ਤਾਂ ਕਿਹਾ ਜੀ ਆਪ ਪਾਠ ਕਰਿਓ, ਜਿਹੜੇ ਕਰਦੇ ਉਹਨਾਂ ਨੂੰ ਪਤਾ ਹੋਣਾ ਹੈ। ਭਗਤ ਨਾਮਦੇਵ ਜੀ ਨੂੰ ਕਿਸੇ ਨੇ ਸੋਹਣੀ ਸੇਜ ਦਿੱਤੀ ਸੀ ਦਾਨ 'ਚ, ਅਰਥ ਸਾਰਿਆਂ ਨੇ ਕੀਤੇ ਪਰ ਖੋਲਿਆ ਨਹੀਂ ਇਸ ਨੂੰ। ਉਹਨਾਂ ਕਿਹਾ ਮੇਰੇ ਕਿਸ ਕੰਮ, ਮੈਂ ਤਾਂ ਥੱਲੇ ਪੈਣ ਵਾਲਾ ਬੰਦਾ, ਮੁੰਜ ਦੀ ਮੰਜੀ, ਮੁੰਜ ਹੁੰਦੀ ਸੀ ਆਪਣੇ ਜੀ, ਇੱਕ ਸੂਤਰੀ ਮੰਜੀ ਹੁੰਦੀ ਸੀ, ਇੱਕ ਮੁੰਜ ਦੀ ਹੁੰਦੀ ਸੀ। ਮੁੰਜ ਦੀ ਮੰਜੀ ਤੇ ਐਕੂਪੰਕਚਰ ਬਹੁਤ ਹੁੰਦਾ ਸੀ, ਐ ਪਿੰਡਾ ਠੀਕ ਖੁਰਕ ਨਹੀਂ ਸੀ ਪੈਂਦੀ ਬੰਦਿਆਂ ਤੇ। ਬਜ਼ੁਰਗਾਂ ਨੂੰ ਪਤਾ ਹੋਣਾ, ਮੈਂ ਤਾਂ ਪੁਰਾਣੇ ਪੁਰਾਣੇ ਲਫ਼ਜ਼ ਵਰਤਣਾ, ਗੁਰਬਾਣੀ ਚ ਮੁੰਜ ਸ਼ਬਦ ਆਇਆ। ਉਹ ਉਹਨੇ ਮੈਂ ਤੇ ਮੁੰਜ ਦੀ ਮੰਜੀ ਤੇ ਸੌਣ ਵਾਲਾ, ਥੱਲੇ ਪੈਣ ਵਾਲਾ। ਉਹਨੇ ਕਹਿੰਦੇ ਨਹੀਂ ਮੈਂ ਤਾਂ ਇੱਕ ਵਾਰੀ ਕਹਿ ਦਿੱਤਾ। ਉਹ ਰਾਹ ਬੰਦੇ ਚਕਾ ਤੇ ਪਲੰਗ ਬੜਾ ਕੀਮਤੀ ਸੀ, ਉਹਦੇ ਚ ਲੱਕੜ ਵੀ ਚੰਗੀ, ਕਢਾਈ ਸ਼ਢਾਈ ਚੰਗੀ ਕੀਤੀ। ਉਹ ਜਦੋਂ ਰਾਹ ਚ ਲੰਘੇ, ਰਾਹ ਦਰਿਆ ਸੀ, ਨਾਮਦੇਵ ਨੇ ਕਹਿ ਤਾ ਉਹਦੇ ਵੱਲੋਂ ਆ ਗਿਆ, ਮੈਂ ਘਰ ਨਹੀਂ ਲਿਜਾਣਾ, ਚੁੱਕ ਕੇ ਇਹਨੂੰ ਸੜ ਦਿਓ ਦਰਿਆ 'ਚ। ਹੁਣ ਜਿਹੜੇ ਬੰਦੇ ਨੇ ਦਾਨ ਕੀਤਾ ਸੀ, ਬੰਦੇ ਦੀ ਹਉਮੈ ਤਾਂ ਹੁੰਦੀ ਹੈ ਨਾ, ਮੇਰੇ ਬਾਰੇ ਕੀ ਕਹਿੰਦੇ ਸਨ। ਉਹ ਪੁੱਛਦਾ ਵੀ ਜਦੋਂ ਸੇਜ ਘਰ ਲੈ ਕੇ ਗਏ ਤੇ ਭਗਤ ਜੀ ਖੁਸ਼ ਹੋਏ? ਉਹ ਕਹਿੰਦਾ ਖੁਸ਼ ਕਹਿਣਾ, ਉਹ ਤੇ ਘਰ ਗਈ ਕੋਈ ਨਹੀਂ ਸੇਜ, ਉਹ ਦਰਿਆ ਸੜ ਦਿੱਤੀ। ਮੈਂ ਗੁਰਬਾਣੀ ਦੀ ਬੇਨਤੀ ਕਰ ਰਿਹਾ, ਗੁਰੂ ਗ੍ਰੰਥ ਸਾਹਿਬ ਚ ਹੈ ਪ੍ਰੇਮਾ ਭਗਤੀ ਹੈ, ਇਹ ਕੇਵਲ ਕੈਮਿਸਟਰੀ ਸਾਇੰਸ ਨਹੀਂ ਜਿਹਦੇ ਤੇ ਪ੍ਰਮਾਣ ਲਗਾ ਲਾ ਕੇ ਸਿੱਧ ਕਰੋ, ਸ਼ਬਦ ਇਹ ਹੁੰਦਾ। ਉਹ ਕਹਿੰਦੇ ਨੇ ਘਰਦਿਆਂ ਕਹਿਣਾ, ਘਰਦਿਆਂ ਤੱਕ ਤੇ ਪਹੁੰਚੀ ਨਹੀਂ, ਰਾਹ ਦਰਿਆ 'ਚ ਕੱਢ ਦਿੱਤੀ, ਸੜ ਦਿੱਤੀ। ਉਹ ਸ਼ਾਹੂਕਾਰ ਕਲਪ ਗਿਆ। ਉਹਨੇ ਭਗਤ ਨਾਮਦੇਵ ਜੀ ਨੂੰ ਕਿਹਾ ਜੀ ਸੁਨੇਹਾ ਘੱਲਿਆ ਵੀ ਮੇਰਾ ਨਿਆਣਾ ਨਹੀਂ ਸੌਂਦਾ ਤੇ ਉਹ ਸੇਜ ਚਾਹੀਦੀ ਹੈ, ਜਿਹੜੀ ਮੈਂ ਭੇਟ ਕੀਤੀ ਹੈ ਨਾ ਉਹ ਸੇਜ ਚਾਹੀਦੀ ਹੈ। ਭਗਤ ਨਾਮਦੇਵ ਵੀ ਸਮਝ ਗਏ। ਉਹ ਕਹਿੰਦਾ ਆ ਜਾ। ਫਿਰ ਦਰਿਆ ਤੇ ਗਏ, ਨਜ਼ਰ ਭਰ ਕੇ ਦੇਖਿਆ, ਕਹਿੰਦੇ ਨੇ ਥੱਲਿਓਂ ਪਲੰਗ ਨਿਕਲ ਆਏ। ਕਹਿਣ ਲੱਗਿਆ ਪਰਲਾ ਜਿਹੜਾ ਤੇਰਾ ਆਪਣਾ ਪਹਿਚਾਣ ਕੇ ਲੈ ਜਾ। ਇਹੀ ਘਟਨਾ ਗੋਦਾਵਰੀ ਤੇ ਵਾਪਰੀ। ਉਹਨੇ ਇੱਕ ਹੀਰਾ ਦਿੱਤਾ, ਗੁਰੂ ਦੀ ਨਜ਼ਰ ਪਈ ਤੇ ਰੇਤ ਦਾ ਕਣ ਕਣ ਹੀਰਾ ਬਣ ਗਿਆ, ਜਿਹਨੂੰ ਹੀਰਾ ਘਾਟ ਕਹਿੰਦੇ।
ਤੁਸੀਂ ਦੱਸੋ, ਮੇਰੀ ਫਿਰ ਬੇਨਤੀ ਹੈ, ਕੀ ਇਸ ਰੂਹਾਨੀਅਤ ਦਾ ਮੁਕਾਬਲਾ ਕਿਹੜਾ ਤਰਕ ਕਰੂਗਾ ਜੀ? ਮੈਂ ਗੁਰੂ ਗ੍ਰੰਥ ਸਾਹਿਬ ਚ ਤੁਕ ਦਿੱਤੀ, ਜੋ ਗੁਰਦੇਵ ਤਾ ਸੇਜ ਨਿਕਸਾਈ। ਪੜ੍ਹਿਓ ਆਪ ਜੀ, ਮੇਰੀ ਬੇਨਤੀ ਹੈ। ਉਹਨੇ ਕਿਹਾ, ਮੈਂ ਤੇਰੇ ਰਾਹ 'ਚ ਕੀ?